ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 15 ਤੋਂ ਲੈ ਕੇ 20 ਸਤੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ ਤਾਂ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਜੀ, ਜਿਹਦੇ ਵਿੱਚ ਪਠਾਨਕੋਟ ਤੋਂ ਹੇਠਲੇ ਪਾਸੇ ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ ਅਤੇ ਥੋੜ੍ਹਾ ਬਹੁਤਾ ਇਲਾਕਾ ਜਲੰਧਰ ਤੋਂ ਲੁਧਿਆਣੇ ਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਛਾਈ ਹੋਈ ਹੈ ਜੀ। ਅਤੇ ਨਾਲ ਦੀ ਨਾਲ ਨੰਗਲ ਤੋਂ ਅਨੰਦਪੁਰ ਸਾਹਿਬ ਦੇ ਵਿੱਚ ਵੀ ਇਹ ਕਾਰਵਾਈ ਬੱਦਲਵਾਈ ਦੀ ਦਿਖਾਈ ਦੇ ਰਹੀ ਹੈ, ਜਿਸ ਇਲਾਕੇ ਵਿੱਚ ਥੋੜ੍ਹੀ ਬਹੁਤੀ ਬੂੰਦਾਬਾਂਦੀ ਵੀ ਦੇਖਣ ਨੂੰ ਮਿਲੀ। ਬਾਕੀ ਜਿਹੜਾ ਇੱਕ ਪਹਾੜੀ ਖੇਤਰ ਵਿੱਚ ਸਿਸਟਮ ਬਣਿਆ ਹੋਇਆ ਸੀ ਉਹ ਕਮਜ਼ੋਰ ਹੋ ਚੁੱਕਿਆ ਜੀ। ਇਹ ਸਵੇਰ ਦੇ ਸਮੇਂ ਕਾਫੀ ਤਕੜਾ ਸੀਗਾ 5 ਵਜੇ ਤੋਂ ਲੈ ਕੇ 6-7 ਵਜੇ ਤੱਕ, ਪਰ ਹੁਣ ਇਹ ਕਾਫੀ ਜ਼ਿਆਦਾ ਕਮਜ਼ੋਰ ਪੈ ਚੁੱਕਿਆ ਅਤੇ ਹੁਣ ਇਹ ਮੱਧ ਹਿਮਾਚਲ ਵਿੱਚ ਜਾ ਚੁੱਕਿਆ, ਜੋ ਕਿ ਪਹਿਲਾਂ ਪੰਜਾਬ ਦੇ ਨੇੜੇ ਤੇੜੇ ਬਣਿਆ ਹੋਇਆ ਸੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਸਾਨੂੰ YouTube 'ਤੇ ਦੇਖ ਰਹੇ ਹੋ, ਸਾਡੇ ਪੇਜ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਅਤੇ ਫੇਸਬੁੱਕ ਦੇ ਉੱਪਰ ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਬਾਕੀ 16, 17 ਅਤੇ 18 ਤਰੀਕ ਨੂੰ ਥੋੜ੍ਹੀ ਬਹੁਤੀ ਕਾਰਵਾਈਆਂ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਹੁੰਦੀਆਂ ਰਹਿਣਗੀਆਂ, ਜਿਹਦੇ ਵਿੱਚ ਮੇਨ ਤੌਰ 'ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਮੋਹਾਲੀ ਤੋਂ ਲੁਧਿਆਣਾ, ਫਿਰ ਚੰਡੀਗੜ੍ਹ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹ ਇਲਾਕੇ ਮੇਨ ਹੋਣਗੇ ਜਿਹਨਾਂ ਵਿੱਚ ਥੋੜ੍ਹੀ ਬਹੁਤੀ ਬੂੰਦਾਬਾਂਦੀ ਹੋ ਸਕਦੀ ਹੈ। ਨਾਲ ਕਪੂਰਥਲਾ ਵੀ ਦੇਖਣ ਨੂੰ ਮਿਲ ਸਕਦਾ ਹੈ, ਜਲੰਧਰ ਦਾ ਕੁਛ ਕੁ ਇਲਾਕਾ ਜੀ, ਮਲੇਰਕੋਟਲੇ ਤੋਂ ਲੁਧਿਆਣਾ, ਲੁਧਿਆਣੇ ਤੋਂ ਪਟਿਆਲਾ, ਇਹ ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਆਉਂਦੀ ਜਾਂਦੀ ਰਹਿ ਸਕਦੀ ਹੈ 15, 16 ਅਤੇ 17, 18 ਤਰੀਕ ਦੇ ਵਿਚਕਾਰ, ਜਿਹਦੇ ਵਿੱਚ ਹਲਕੀ ਦਰਮਿਆਨੀ ਕਿਣਮਣ ਕਣੀ ਬੱਦਲਵਾਈ ਆਮ ਦੀ ਤਰ੍ਹਾਂ ਦੇਖਣ ਨੂੰ ਮਿਲਣਗੇ। ਬਾਕੀ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਮੋਗਾ, ਇਹ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਮੌਸਮ ਡਰਾਈ ਬਣੇ ਰਹਿਣ ਦੀ ਉਮੀਦ ਹੈ, ਕੋਈ ਤਕੜੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ। ਪੱਛਮੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ ਦੁਬਾਰਾ ਤੋਂ, ਜਿਸ ਦੇ ਕਾਰਨ 19 ਅਤੇ 20 ਤਰੀਕ ਨੂੰ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਦੁਬਾਰਾ ਤੋਂ ਸੁਹਾਵਣਾ ਹੁੰਦਾ ਦਿਖਾਈ ਦੇਵੇਗਾ, ਖੁਸ਼ਕ ਮੌਸਮ ਹੋ ਜਾਵੇਗਾ। ਫਿਲਹਾਲ 2-3 ਦਿਨ ਜਿਹੜੀ ਹੈ ਹੁੰਮਸ ਦੀ ਜ਼ੋਰ ਜਿਹੜਾ ਹੈ ਪੰਜਾਬ ਦੇ ਉੱਪਰ ਲਗਾਤਾਰ ਬਣਿਆ ਰਹੇਗਾ, ਕਿਉਂਕਿ ਪੂਰਬੀ ਹਵਾ ਚੱਲ ਰਹੀ ਹੈ ਅਤੇ ਅਸੀਂ ਅਕਸਰ ਹੀ ਦੇਖਦੇ ਹਾਂ ਜਦੋਂ ਵੀ ਪੂਰਬ ਦੀ ਹਵਾ ਚੱਲਦੀ ਹੈ ਹੁੰਮਸ ਵੱਧ ਜਾਂਦੀ ਹੈ, ਬੱਦਲਵਾਈ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਅਤੇ 19 ਤਰੀਕ ਤੋਂ ਪਹਿਲਾਂ 18 ਤਰੀਕ ਦੇ ਨੇੜੇ ਤੇੜੇ ਲਗਭਗ 90% ਪੰਜਾਬ ਦੇ ਉੱਪਰ ਬੱਦਲਵਾਈ ਦੇਖਣ ਨੂੰ ਮਿਲੂਗੀ। ਸਿਰਫ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ ਅਤੇ ਮਾਨਸਾ, ਇਹਨਾਂ ਵਿੱਚ ਬੱਦਲਵਾਈ ਘੱਟ ਹੋਊਗੀ, ਬੁੱਕੇ ਬਾਕੀ ਪੂਰੇ ਪੰਜਾਬ ਦੇ ਉੱਪਰ 18 ਤਰੀਕ ਨੂੰ ਬੱਦਲਵਾਈ ਦਾ ਇੱਕ ਵਧੀਆ ਤਰੀਕੇ ਨਾਲ ਜ਼ੋਰ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਬਾਕੀ ਇਸ ਤੋਂ ਇਲਾਵਾ ਕੋਈ ਅਲੱਗ ਤੇ ਜਾਣਕਾਰੀ ਹੋਈ ਤਾਂ ਸਾਂਝੀ ਕਰਾਂਗੇ। ਸਾਨੂੰ ਫੇਸਬੁੱਕ 'ਤੇ ਉੱਪਰ, ਇੰਸਟਾਗ੍ਰਾਮ ਅਤੇ YouTube 'ਤੇ ਉੱਪਰ ਸਬਸਕ੍ਰਾਈਬ ਕਰੋ। ਬਣੇ ਰਹੋ ਸਾਡੇ ਨਾਲ। ਧੰਨਵਾਦ ਜੀ।